ਰੰਗਲੇ ਪੰਜਾਬ ਵਿੱਚ ਸੋਹਣਾ ਜਿਹਾ ਜ਼ਿਲ੍ਹਾ ਇੱਕ ਲੁਧਿਆਣਾ ਵਿੱਚ ਸੋਹਣਾ ਜਿਹਾ ਹਠੂਰ ਪਿੰਡ ਹਾਣੀਆਂ। ਬੜੇ ਨੇ ਖਿਡਾਰੀ ਇੱਥੇ, ਬੜੇ ਨੇ ਲਿਖਾਰੀ ਇੱਥੇ, ਤਾਂ ਹੀ ਪਿੰਡ ਹਠੂਰ ਦੀਆਂ ਦੂਰ ਤੱਕ ਕਹਾਣੀਆਂ।
ਹਾਂਜੀ।
ਪਈਆਂ ਮਜਬੂਰੀਆਂ ਤੇ ਲੋਕ ਪਰਦੇਸ ਗਏ, ਜਿੱਥੇ ਅੰਨ ਜਲ ਉੱਥੇ ਰੋਟੀਆਂ ਸੀ ਖਾਣੀਆਂ, ਜਿੱਥੇ ਅੰਨ ਜਲ ਉੱਥੇ ਰੋਟੀਆਂ ਸੀ ਖਾਣੀਆਂ।
ਹੂੰ। ਰੋਟੀਆਂ ਸੀ।
ਬੋਲੀਆਂ ਪਿੰਡ ਲੁਧਿਆਣੇ ਦੇ ਚੜ੍ਹਦੀ ਕਲਾ ਵਿੱਚ ਰਹਿੰਦੇ।
ਹੂੰ। ਜੀ।
ਜਗਸੀਰ ਜੱਗਾ ਰਣੀਆਂ ਦੀਆਂ ਲਿਖੀਆਂ ਤੁਹਾਨੂੰ ਮੈਂ ਨਾ ਥੋੜ੍ਹੀਆਂ ਜਿਹੀਆਂ ਬੋਲੀਆਂ ਸੁਣਾਉਣੀਆਂ ਸ਼ਾਰਟਲੀ ਜਿਹੀਆਂ।
ਜੀ, ਜ਼ਰੂਰ, ਜ਼ਰੂਰ।
ਤੇ ਜਗਰਾਉਂ ਸ਼ਹਿਰ ਬਾਬਾ ਮੋਹਕਮ ਦੀਨ ਸ਼ਾਹ ਦੀ ਲੱਗਦੀ ਰੋਸ਼ਨੀ ਭਾਰੀ, ਕੌਂਕੇ ਕਲਾਂ ਬਾਬਾ ਰੋਡੂ ਸ਼ਾਹ ਦਾ ਲੱਗਦਾ ਮੇਲਾ ਭਾਰੀ।
ਹੂੰ। ਹੂੰ।
ਗਾਇਕ ਬੀਤ ਬਲਜੀਤ ਕੌਂਕਿਆਂ ਦਾ ਜੋ ਧਾਕੜ ਕਹਿਣ ਲਿਖਾਰੀ, ਮੱਲਾ ਪਿੰਡ ਦੇ ਮਸ਼ਹੂਰ ਗਗਨ ਗਾਇਕ ਤੇ ਗੱਗੀ ਕਬੱਡੀ ਖਿਡਾਰੀ।
ਹੂੰ। ਹੂੰ। ਹੂੰ।
ਲੱਲਾ ਪਿੰਡ ਦੀ NRIਆਂ ਨੇ ਨੁਹਾਰ ਬਦਲਤੀ ਸਾਰੀ।
ਕਿਆ ਬਾਤ!
ਪਿੰਡ ਚਕਰ ਵੀ ਬਹੁਤ ਸੋਹਣਾ, ਦੋ ਪਾਤਸ਼ਾਹ ਆਏ ਵਾਰੋ ਵਾਰੀ।
ਹੂੰ। ਹੂੰ।
ਪਿੰਡ ਚਕਰ ਵੀ ਬਹੁਤ ਸੋਹਣਾ, ਜਿੱਥੇ ਦੋ ਗੁਰੂ ਆਏ ਨੇ ਵਾਰੋ ਵਾਰੀ।
ਹੂੰ।
ਨਾਲ ਹੀ ਪਿੰਡ ਹਠੂਰ ਜਿੱਥੋਂ ਦਾ ਮੰਗਲ ਹਠੂਰ ਸਿਰਾ ਲਖਾਰੀ।
ਹੂੰ।
ਪਿੰਡ ਲੱਖਾ ਦੇ ਦਰਸ਼ਨ ਨੇ ਵੀ ਗਾਇਕੀ ਵਿੱਚ ਬਾਜੀ ਮਾਰੀ।
ਹੂੰ।
ਬੁਰਜ ਕੁਲਾਰੇ ਸਾਂਝ ਬਥੇਰੀ, ਬੁਰਜ ਕੁਲਾਰੇ ਸਾਂਝ ਬਥੇਰੀ, ਇਕੱਠੇ ਰਲ ਕੇ ਬਹਿੰਦੇ।
ਹੂੰ।
ਜੱਗਿਆ ਦੇਸ਼ ਪੰਜਾਬ ਦੇ ਗੱਭਰੂ ਹਰ ਮੁਸ਼ਕਲ ਹੱਲ ਕਰ ਲੈਂਦੇ। ਜੱਗਿਆ ਦੇਸ਼ ਪੰਜਾਬ ਦੇ ਗੱਭਰੂ ਹਰ ਮੁਸ਼ਕਲ ਹੱਲ ਕਰ ਲੈਂਦੇ। ਪਿੰਡ ਜ਼ਿਲ੍ਹਾ ਲੁਧਿਆਣੇ ਦੇ ਚੜ੍ਹਦੀ ਕਲਾ ਵਿੱਚ ਰਹਿੰਦੇ। ਪਿੰਡ ਲੁਧਿਆਣੇ ਦੇ ਚੜ੍ਹਦੀ ਕਲਾ ਵਿੱਚ ਰਹਿੰਦੇ। ਇਹ ਸੀ ਜਗਸੀਰ ਜੱਗਾ ਰਣੀਆਂ ਜੀ ਦੀਆਂ ਲਿਖੀਆਂ ਬੋਲੀਆਂ ਜੋ ਮੈਂ ਆਪ ਜੀ ਨਾਲ ਸਾਂਝੀਆਂ ਕੀਤੀਆਂ। ਆਪ ਜੀ ਨੂੰ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ।
ਜੀ।
ਇਕਬਾਲ ਸਿੰਘ, ਮੇਨ ਬਾਜ਼ਾਰ ਹਠੂਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵੱਲੋਂ ਬੋਲੀਆਂ ਗਈਆਂ।
ਸਤਿ ਸ਼੍ਰੀ ਅਕਾਲ। ਜੀ, ਬਹੁਤ ਬਹੁਤ ਸ਼ੁਕਰੀਆ ਇਕਬਾਲ ਜੀ। ਤੁਸੀਂ ਇਹ ਮੈਂ ਖਾਸ ਕਿਉਂ ਕਹਿੰਦਾ ਤੁਹਾਨੂੰ ਸ਼ੁਕਰੀਆ ਕਿ ਜਿੱਥੇ ਅਸੀਂ ਪੁਰਾਣੀਆਂ ਚੀਜ਼ਾਂ ਦੀ ਗੱਲ ਕਰ ਰਹੇ ਹਾਂ, ਚੰਗੇਰ ਦੀ ਗੱਲ ਹੋਈ, ਹੁਣ ਇੱਕ ਬਾਈ ਜੀ ਦੇ ਵੱਲੋਂ ਹੋਰ ਸਵਾਲ ਹੈ, ਪਲੱਸ ਆਪਦੇ ਸੱਭਿਆਚਾਰ ਦੀ ਗੱਲ ਕਰਦੇ ਹਾਂ, ਤਾਂ ਸਾਡੀ ਜੜ੍ਹਾਂ ਕੀ ਹੈ, ਸਾਡੇ ਪਿੰਡ, ਹਨਾ?
ਜੀ ਜੀ, ਬਿਲਕੁਲ ਬਿਲਕੁਲ ਜੀ।
ਹਰ ਜ਼ਿਲ੍ਹੇ ਦੇ ਨਾਲ ਕਿੰਨੇ ਕਿੰਨੇ ਪਿੰਡ ਲੱਗਦੇ ਆ, ਹਨਾ?
ਜੀ ਜੀ ਜੀ,
ਬਹੁਤ ਸਾਰੇ ਪਿੰਡ ਇੱਦਾਂ ਦੇ ਪੰਜਾਬ 'ਚ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ ਹੈ, ਸਾਨੂੰ ਨਾਮ ਤੱਕ ਨਹੀਂ ਪਤਾ, ਸਾਨੂੰ ਸਿਰਫ ਆਪਣੇ ਜ਼ਿਲ੍ਹੇ ਦੇ ਵੀ ਪਿੰਡ ਕਈ ਨਹੀਂ ਪਤਾ ਹੁੰਦੇ, ਹਨਾ?
ਨਹੀਂ ਪਤਾ ਹੁੰਦੇ ਜੀ, ਨਹੀਂ ਪਤਾ ਹੁੰਦੇ ਜੀ। ਹਾਂਜੀ,
ਆਪਣੇ ਪਿੰਡਾਂ ਦੇ ਵੀ ਕਈਆਂ ਦੇ ਸਾਨੂੰ ਨਾਮ ਤੱਕ ਨਹੀਂ ਪਤਾ ਹੁੰਦੇ। ਪਰ ਤੁਸੀਂ ਇੱਕ ਦੇਖੋ ਜਿਨ੍ਹਾਂ ਦੇ ਵੱਲੋਂ ਇਹ ਲਿਖਿਆ ਗਿਆ ਹੈ, ਤੁਸੀਂ ਮੈਨੂੰ ਨਾਮ ਦੱਸ।
ਜਗਸੀਰ ਜੱਗਾ ਜੀ ਰਣੀਆਂ ਦੇ ਆ ਜੀ। ਇਹ ਨਾ ਇਹ ਲਿਖਾਰੀ ਵੀ ਬੜੇ ਤਕੜੇ ਆ ਔਰ ਮਲਵਈ ਗਿੱਧੇ ਦੇ ਇਹ ਮੇਨ ਹੈੱਡ ਵੀ ਆ ਜੀ।
ਜੀ ਜੀ ਜੀ, ਜਗਸੀਰ ਜੱਗਾ ਜੀ। ਹੂੰ। ਕਿਆ ਬਾਤ ਹੈ, ਕਿਆ ਬਾਤ ਹੈ।
ਜਿਹੜੇ ਅੱਜ ਕੱਲ੍ਹ ਸਾਡਾ ਕਲਚਰ ਆ ਨਾ ਮਲਵਈ ਗਿੱਧਾ ਜਿਹੜਾ ਸਾਡਾ ਬੋਲੀਆਂ ਪੈਂਦੀਆਂ, ਇਹਨਾਂ ਨੇ ਹਰੇਕ ਪਿੰਡਾਂ ਤੇ ਹਰੇਕ ਜ਼ਿਲ੍ਹੇ ਤੇ ਇਹਨਾਂ ਨੇ ਬੋਲੀਆਂ ਲਿਖੀਆਂ ਜੀ।
ਹਾਂਜੀ ਜੀ। ਜੀ ਜੀ। ਹੂੰ।
ਮੈਨੂੰ ਇਹ ਬਹੁਤ ਅੱਛੇ ਲੱਗੇ, ਇਸ ਕਰਕੇ ਜਗਸੀਰ ਜੱਗਾ ਰਣੀਆਂ ਜੀ ਦਾ ਮੈਂ ਖਾਸ ਧੰਨਵਾਦ ਕਰਦਾ। ਉਹਨਾਂ ਨੇ ਲੁਧਿਆਣੇ ਜ਼ਿਲ੍ਹੇ ਦੀ ਤਹਿਸੀਲ ਜਗਰਾਉਂ ਦੇ ਸਾਰੇ ਪਿੰਡਾਂ ਦੇ ਬੋਲੀ ਲਿਖੀ, ਜਿਹਦੇ ਵਿੱਚ ਉਹਨਾਂ ਨੇ ਹਠੂਰ ਨੂੰ ਵੀ ਸ਼ਾਮਲ ਕੀਤਾ।
ਜੀ, ਤੇ ਇਹਨਾਂ ਸਾਰੇ ਪਿੰਡਾਂ 'ਚੋਂ ਤੁਸੀਂ ਸਭ ਜਿੰਨੇ ਵੀ ਪਿੰਡ ਆ ਸਭ ਦਾ ਨਾਮ ਸੁਣਿਆ ਹੋਇਆ ਸੀ ਜਾਂ ਕੋਈ ਪਿੰਡ ਇੱਦਾਂ ਦਾ?
ਮੈਂ ਨਹੀਂ ਨਹੀਂ, ਇਹ ਤਾਂ ਜਿਹੜੇ ਮੇਰੇ ਏਰੀਏ ਦੇ ਇਹ ਤਾਂ ਮੈਂ ਸੁਣਿਆ, ਬਾਕੀ ਜਿਹੜੇ ਹੋਰ ਆ ਉਹ ਮੈਂ ਹੁਣ ਸੁਣ ਵੀ ਰਿਹਾ ਵਾ, ਬਿਲਕੁਲ ਮੇਰੇ ਲਈ ਨਵੇਂ ਵੀ ਆ।
ਹੋਰ ਪਿੰਡ ਇਹ ਨਵੇਂ ਸੀਗੇ। ਚਲੋ ਬਹੁਤ।